ਅਸਲਾਮ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਨੇ Sukhbir Singh Badal ਨੂੰ ਬੁਰੀ ਤਰ੍ਹਾਂ ਮਾਂਜ ਦਿੱਤਾ ਜੇਲ੍ਹ 'ਚ ਬੈਠਿਆ ਹੋਇਆਂ। ਆਖਰ ਐਸਾ ਕੀ ਹੋਇਆ ਕਿ ਜਿਸ ਦਾ ਨੁਕਸਾਨ Sukhbir Singh Badal ਨੂੰ ਹੋਇਆ, ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਜੇਲ੍ਹ ਦੇ ਵਿੱਚ ਬਹਿ ਕੇ Sukhbir Singh Badal ਨੂੰ ਮਾਂਜ ਦਿੱਤਾ ਹੈ। ਕਿਵੇਂ ਮਾਂਜ ਦਿੱਤਾ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਅਕਸਰ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਸੀ, ਔਰ ਦੂਜੇ ਪਾਸੇ ਜਿਹੜਾ ਵੱਡਾ ਬਾਦਲ ਸੀ ਉਹ ਵੀ Sukhbir Singh Badal ਨੂੰ ਕਹਿੰਦਾ ਸੀ, ਕਹਿੰਦਾ ਭਾਈ ਤੇਰੇ ਸਾਲੇ ਨੂੰ ਪਿੱਛੇ ਹਟਾ ਦੇ, ਨਹੀਂ ਤੈਨੂੰ ਇਹ ਮਾਂਜੂਗਾ। ਪਰ Bikram Singh Majithia ਨੇ ਜੋ ਜੇਲ੍ਹ ਦੇ ਵਿੱਚ ਬੈਠ ਕੇ Sukhbir Singh Badal ਦੇ ਉੱਤੇ ਤੀਰ ਚਲਾ ਦਿੱਤਾ, ਦਰਅਸਲ ਦੇ ਵਿੱਚ ਪੂਰੇ ਅਕਾਲੀ ਦਲ ਦੇ ਵਿੱਚ ਭਾਜੜਾਂ ਪੈ ਚੁੱਕੀਆਂ ਨੇ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜੀ ਗੱਲ ਨੂੰ ਲੈ ਕੇ Sukhbir Singh Badal ਰੌਲਾ ਪਾ ਰਿਹਾ ਸੀ, ਪੰਜਾਬ ਦੇ ਲੋਕਾਂ ਨੂੰ ਆਪਣੀ ਓਰ ਆਕਰਸ਼ਿਤ ਕਰ ਰਿਹਾ ਸੀ ਕਿ ਭਾਈ ਜਿਹੜੀ ਲੈਂਡ ਪੂਲਿੰਗ ਪਾਲਿਸੀ ਭਗਵੰਤ ਮਾਨ ਲੈ ਕੇ ਆਇਆ, ਇਹ ਕਿਸਾਨਾਂ ਦੇ ਹਿੱਤ ਵਿੱਚ ਬਹੁਤ ਮਾੜੀ ਹੈ। ਜਿਹੜਾ ਕਿ ਹੁਣ ਪੰਜਾਬ ਦੇ ਹੀ ਮੁੱਖ ਮੰਤਰੀ ਨੇ ਲੈਂਡ ਪੂਲਿੰਗ ਪਾਲਿਸੀ ਦੀ ਜਿਹੜੀ ਮੁਹਿੰਮ ਚਲਾਈ ਸੀ, ਦਰਅਸਲ ਦੇ ਵਿੱਚ ਉਹਨੂੰ ਰੋਕ ਦਿੱਤਾ ਹੈ। ਤਾਂ ਹੁਣ ਦੂਜੇ ਪਾਸੇ ਪੰਜਾਬ ਦੇ ਕਿਸਾਨ ਜਿਹੜੇ ਸੁਖਬੀਰ ਧੜੇ ਦੇ ਨਾਲ ਰਲੇ ਸੀ, ਉਹ ਵੀ ਹੁਣ ਮੁੱਖ ਮੰਤਰੀ ਵੱਲ ਹੋ ਗਏ ਨੇ। ਬਹੁਤ ਵੱਡੀ ਖਬਰ ਹੈ ਜਿਹੜੀ ਕਿ Bikram Singh Majithia ਨੇ ਕਿਹੜਾ ਤੀਰ ਚਲਾ ਦਿੱਤਾ ਹੈ Sukhbir Singh Badal ਤੇ, ਕਿਉਂਕਿ Sukhbir Singh Badal ਨੂੰ ਵੱਡੇ ਬਾਦਲ ਨੇ ਵੀ ਇਹ ਗੱਲ ਦਾ ਜ਼ਿਕਰ ਕੀਤਾ ਸੀ, ਭਾਈ ਜਿਹੜਾ Bikram Singh Majithia ਇਹ ਬੜਾ ਹੀ ਸ਼ੈਤਾਨ ਬੰਦਾ ਹੈ, ਇਹ ਤੇਰੀ ਸਰਕਾਰ ਵੀ ਡੇਗੂਗਾ ਤੇ ਤੇਰਾ ਪੰਜਾਬ ਦੇ ਅੰਦਰ ਨਾਂ ਵੀ ਬਦਨਾਮ ਕਰ ਦੂਗਾ। ਸੋ ਉਹ ਸੱਚ ਹੋ ਗਿਆ। ਤਾਂ Bikram Singh Majithia ਨੇ Sukhbir Singh Badal ਨੂੰ ਕਿਵੇਂ ਮਾਂਜ ਦਿੱਤਾ, ਸੁਣੋ ਜਰਾ ਧਿਆਨ ਦੇ ਨਾਲ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਕੀ ਕਹਿ ਰਹੇ ਨੇ। ਉਸ ਤੋਂ ਬਾਅਦ ਲੈਂਡ ਪੂਲਿੰਗ ਪਾਲਿਸੀ ਔਰ Bikram Majithia ਦੀ ਕੁਝ ਅਨੋਖੀਆਂ ਗੱਲਾਂ ਜਿਹੜੀਆਂ ਆਪਣੇ ਪੰਜਾਬ ਦੇ ਅੰਦਰ ਨਹੀਂ ਪਤਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਣੋ।
ਸੁਖਬੀਰ ਨੂੰ, ਓਏ ਕੰਟਰੋਲ ਕਰ ਲੈ ਤੇ ਓਏ। ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲੈ, ਇਹ ਤੈਨੂੰ ਮਾਂਜ ਦੂ। ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ। ਫਿਰ ਹੁਣ ਕੁਦਰਤ ਹੈ, ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਹੀ ਪਤਾ ਲੱਗਦਾ। ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ? 10 ਸਾਲ ਹੀ ਗਿਣ ਲੈਂਦੇ ਹੋ 7 ਤੋਂ 17 ਵਾਲੇ, ਉਹ ਤੋਂ ਪਹਿਲਾਂ ਵਾਲੇ ਨਹੀਂ ਗਿਣਦੇ। ਦੱਸ ਤਾਂ ਦਿਓ ਕੀ ਕਰਿਆ ਉਹਨਾਂ 10 ਸਾਲਾਂ 'ਚ? 2009 'ਚ 1000 ਬੰਦਾ ਸੀਗਾ, 1000 ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ, ਤੇ 2015 ਤੱਕ 15 ਤੋਂ 20 ਲੱਖ ਹੋ ਗਿਆ। ਇਹ ਕੀਤਾ ਤੁਸੀਂ?
ਔਰ ਕੌਣ ਕਰਦਾ ਸੀ? ਨਾਂ ਕਿਹਦਾ ਲੱਗਦਾ? ਬੱਚੇ ਬੱਚੇ ਨੂੰ ਪੁੱਛ ਲਓ ਕਿਹਦਾ ਨਾਂ ਲੱਗਦਾ। ਆਹ ਕੀਤਾ ਤੁਸੀਂ? ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ, ਆਪਦੀ ਪਾਰਟੀ ਲੈ ਕੇ ਆਓ। ਭਰਾਵਾ, ਮਸਾਂ ਤਾਂ ਖਹਿੜਾ ਛੁਡਾਇਆ ਤੁਹਾਡਾ, ਦੁਬਾਰੇ ਕਿਉਂ ਪੰਗਾ ਲਈਏ ਅਸੀਂ ਯਾਰ? ਅੱਛਾ, ਜੇ ਇੰਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ?
ਬਿਲਕੁਲ ਪੰਜਾਬ ਦੇ ਮੁੱਖ ਮੰਤਰੀ ਨੇ ਸੱਚ ਬੋਲ ਦਿੱਤਾ ਹੈ, ਕਿਉਂਕਿ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਗੱਲ ਜਿਹੜੀ ਹੁਣ ਚਰਚਾ ਦੇ ਵਿੱਚ ਆ ਗਈ ਹੈ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਬੰਦ ਆ ਤੇ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਉਹਨੂੰ ਕਿਵੇਂ ਮਾਂਜ ਦਿੱਤਾ ਹੈ। ਦੇਖੋ, ਪੰਜਾਬ ਦੇ ਅੰਦਰ Sukhbir Singh Badal ਦੁਆਰਾ ਰੈਲੀ ਤੇ ਰੈਲੀ ਚੱਲ ਰਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਲੈਂਡ ਪੂਲਿੰਗ ਦੇ ਬਹਾਨੇ ਮੈਂ ਆਪਣੀ ਓਰ ਆਕਰਸ਼ਿਤ ਕਰ ਲੂੰਗਾ, ਪਰ ਨਹੀਂ, ਕਿਉਂਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਦਰਅਸਲ ਦੇ ਵਿੱਚ ਸਮਝ ਚੁੱਕੇ ਤੇ ਦੂਜੇ ਨੰਬਰ ਤੇ ਪੰਜਾਬ ਦਾ ਮੁੱਖ ਮੰਤਰੀ ਵੀ ਸਮਝ ਗਿਆ। ਅਸੀਂ ਵੀ ਅਪੀਲ ਕੀਤੀ ਸੀ ਕਿ ਜੇਕਰ ਪੰਜਾਬ ਦੇ ਅੰਦਰ ਕੋਈ ਵੀ ਧੜਾ ਜਾਂ ਕੋਈ ਵੀ ਪਾਰਟੀ ਜਾਂ ਅਕਾਲੀ ਦਲ ਤੇ ਹੀ ਲੈ ਲਓ ਕਿ ਜੇਕਰ ਇਸ ਨੂੰ ਮਾਤ ਦੇ ਸਕਦੀ ਹੈ ਤਾਂ ਭਗਵੰਤ ਮਾਨ ਦੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਦੇ ਸਕਦੀ ਹੈ, ਕਿਉਂਕਿ ਸਰਕਾਰ ਦੇ ਵਿਰੁੱਧ ਪੂਰੇ ਪੰਜਾਬ ਦੇ ਕਿਸਾਨ ਹੋ ਗਏ ਸੀ, ਬਹੁਤ ਸਾਰੇ ਹੋਰ ਵੀ ਲੋਕ ਸੀ ਜਿਹੜੇ ਖੇਤੀ ਦੇ ਨਾਲ ਜੁੜੇ ਨੇ। ਤਾਂ ਹੁਣ ਦੂਜੇ ਪਾਸੇ ਪੰਜਾਬ ਦੇ ਅੰਦਰ ਹੋਰ ਵੀ ਬਹੁਤ ਸਾਰੇ ਇਫੈਕਟ ਨੇ ਜਿਨ੍ਹਾਂ ਨੂੰ ਲੈ ਕੇ ਹਲੇ ਵੀ ਸਰਕਾਰ ਕੰਮ ਕਰ ਰਹੀ ਹੈ। ਪਰ ਅਕਾਲੀ ਦਲ ਧੜੇ ਨੂੰ ਕੀ ਲੱਗਦਾ ਸੀ? ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਨੂੰ ਤਾਂ ਇਹ ਸੁਪਨਾ ਹੈ ਕਿ ਮੇਰੀ ਵਾਪਸੀ ਪੰਜਾਬ ਦੇ ਅੰਦਰ ਹੋ ਜਾਣੀ ਹੈ, ਪਰ ਨਹੀਂ, ਕਿਉਂਕਿ ਬੀਤੇ ਦਿਨੀ ਜਿਹੜਾ ਕਿ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਲੱਤ ਵੱਜੀ ਹੈ ਉਹ ਪੂਰਾ ਪੰਜਾਬ ਜਾਣਦਾ ਹੈ। ਔਰ ਦੂਜੇ ਪਾਸੇ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਜਾਂ ਸਾਡੇ ਪੰਜਾਬ ਦੇ ਅੰਦਰ ਸਿੱਖ ਕੌਮ ਬੈਠੀ ਹੈ, ਉਹ ਇਹਨਾਂ ਲੋਕਾਂ ਨੂੰ ਨਕਾਰ ਚੁੱਕੀ ਹੈ, ਉਹ ਚਾਹੇ Sukhbir Badal ਹੋਵੇ। ਕਿਉਂਕਿ Bikram Majithia ਨੇ ਮਾਂਜਿਆ ਕਿਵੇਂ ਹੈ? ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਬਹੁਤ ਵੱਡਾ ਤਸਕਰ, ਬਹੁਤ ਸਾਰੇ ਲੋਕ ਪੰਜਾਬ ਦੇ ਅੰਦਰ ਉਹਦੇ ਥੱਲੇ ਕੰਮ ਕਰਨ ਵਾਲੇ, ਔਰ Sukhbir Badal ਦੀ ਉਹਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਸ਼ਹਿ ਸੀਗੀ। ਤਾਂ ਹੁਣ Sukhbir Singh Badal ਨੇ Bikram Majithia ਦੇ ਚੱਕਰ ਦੇ ਵਿੱਚ ਆਪਣਾ ਵੀ ਜਿਹੜਾ ਕਿ ਬੇੜਾ ਡੋਬ ਦਿੱਤਾ ਹੈ, ਕਿਉਂਕਿ ਇੱਕ ਪਾਸੇ ਪਹਿਲੇ ਹੀ ਇਹਨਾਂ ਦੇ ਉੱਤੇ ਐਲੀਗੇਸ਼ਨ ਬਹੁਤ ਸਾਰੇ ਲੱਗੇ ਨੇ ਕਿ ਸਿੱਖ ਕੌਮ ਨੂੰ ਮਰਵਾਉਣ ਵਾਲੇ ਇਹ ਬਾਦਲੀ ਨੇ, ਔਰ ਦੂਜੇ ਪਾਸੇ ਜਿਹੜਾ ਕਿ Bikram Majithia ਉਸ ਬੰਦੇ ਨੇ ਪੰਜਾਬ ਦੇ ਅੰਦਰ ਦੇਖੋ ਕਿ 9 ਲੱਖ ਤੋਂ ਹੁਣ 20 ਲੱਖ ਦੇ ਅੰਕੜੇ ਕਿਵੇਂ ਵੱਧ ਗਏ ਨੇ। ਇਹ ਇੰਨਾ ਚਿੱਟਾ ਲਾਉਣ ਲੱਗੇ ਪੰਜਾਬ ਦੇ ਅੰਦਰ ਲੋਕ ਕਿ ਹਰ ਕੋਈ ਮਾਂ ਭੈਣ ਅੱਜ ਰੋ ਰਹੀ ਹੈ ਇਸ ਬਿਕਰਮ ਸਿੰਘ ਮਜੀਠੀਏ ਨੂੰ ਕਿ ਭਾਈ ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਿੱਟੋ, ਪੰਜਾਬ ਦੇ ਅੰਦਰ ਬਹੁਤ ਵੱਡਾ ਖਤਰਾ ਫੇਰ ਤੋਂ ਮੰਡਰਾ ਜਾਣਾ ਜੇਕਰ ਇਹ ਬੰਦਾ ਬਾਹਰ ਆ ਗਿਆ। ਇਹ ਪੰਜਾਬ ਦੇ ਲੋਕਾਂ ਦੀਆਂ ਗੱਲਾਂ ਨੇ, ਕਿਉਂਕਿ ਇੱਕ ਨਿਊਜ਼ ਰਿਪੋਰਟਰ ਨੇ ਅੰਕੜੇ ਕੱਢੇ ਕਿ Bikram Majithia ਬਾਰੇ ਜਾਂ ਬਾਦਲ ਕਿਆਂ ਬਾਰੇ ਕੀ ਬੋਲਦੇ ਨੇ ਲੋਕ। ਤਾਂ ਭਾਈ ਲੋਕਾਂ ਨੇ ਕਿਹਾ, ਜਿਹੜੇ ਕਿ ਸਿੱਖੀ ਸਰੂਪ ਦੇ ਵਿੱਚ ਵੀ ਸੀ ਉਹਨਾਂ ਨੇ ਵੀ ਕਿਹਾ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਨੂੰ ਡਿਬਰੂਗੜ੍ਹ ਦੇ ਵਿੱਚ ਜਾਣਾ ਚਾਹੀਦਾ, ਉੱਥੇ ਭੇਜਣਾ ਚਾਹੀਦਾ। ਜੇਕਰ ਪੰਜਾਬ ਦੇ ਅੰਦਰ ਕਿਸੇ ਵੀ ਜੇਲ੍ਹ ਦੇ ਵਿੱਚ ਰਹਿੰਦਾ ਤਾਂ ਪੰਜਾਬ ਦੇ ਅੰਦਰ ਇੱਕ ਗੈਂਗਸਟਰ ਵਰਗਾ ਮਾਹੌਲ ਪੈਦਾ ਹੋਣਾ, ਇਹਨਾਂ ਨੇ ਗੈਂਗਸਟਰ ਪੈਦਾ ਕਰਨੇ ਨੇ। ਤਾਂ ਹੁਣ ਪੰਜਾਬ ਦੇ ਸਾਡੇ ਲੋਕਾਂ ਨੂੰ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਕਿ ਜਿਹੜੇ ਲੋਕ ਸ਼ਰੇਆਮ ਧਮਕੀਆਂ ਦੇ ਦਿੰਦੇ ਨੇ, ਕਦੇ ਮੁੱਖ ਮੰਤਰੀ ਨੂੰ, ਕਦੇ ਜਿਹੜਾ ਕਿ ਸਾਬਕਾ DGP ਹੈ ਜਾਂ ਪ੍ਰਸ਼ਾਸਨ ਨੂੰ, ਕਿਸੇ ਵੀ ਅਫਸਰ ਨੂੰ ਬਖਸ਼ਿਆ ਨਹੀਂ ਜਾਂਦਾ। ਜੇਕਰ ਇਹਨਾਂ ਦੀ ਸਰਕਾਰ ਬਣਦੀ ਹੈ ਤਾਂ ਤੁਸੀਂ ਐਂ ਸਮਝੋ ਕਿ ਪੰਜਾਬ ਨੂੰ ਇਹਨਾਂ ਨੇ ਉਹ ਦਲਦਲ ਦੇ ਵਿੱਚ ਸੁੱਟਣਾ ਤੇ ਨਾ ਕਦੇ ਕੋਈ ਸਰਕਾਰ ਆ ਕੇ ਹੋਰ ਕੱਢ ਸਕੇ ਤੇ ਨਾ ਹੀ ਪੰਜਾਬ ਕਿਤੇ ਤੁਹਾਨੂੰ ਦਿਖੇ। ਕਿਉਂ? ਕਿਉਂਕਿ ਪੰਜਾਬ ਨੂੰ ਇਹਨਾਂ ਨੇ ਐਸਾ ਬਣਾ ਦੇਣਾ ਕਿ ਜਗ੍ਹਾ ਜਗ੍ਹਾ ਦੇ ਉੱਤੇ ਤੁਹਾਨੂੰ ਬੁੜ੍ਹੀਆਂ, ਬੰਦੇ ਨਸ਼ਾ ਕਰਦੇ ਨਜ਼ਰ ਆਉਣਗੇ। ਇਹਨਾਂ ਨੇ ਦਰਅਸਲ ਦੇ ਵਿੱਚ ਇੱਕ ਫੈਕਟਰੀ ਚਲਾਈ ਹੋਈ ਸੀ ਕਿ ਅਸੀਂ ਲੋਕਾਂ ਨੂੰ ਨਸ਼ੇ ਤੇ ਲਾਉਣਾ ਹੈ, ਆਪਣੇ ਲਈ ਅਸੀਂ ਆਪਣਾ ਪੈਸਾ ਇਕੱਠਾ ਕਰਨਾ ਹੈ। ਸੋ ਇਹ ਇਹਨਾਂ ਦੀ ਸੋਚ ਆ, ਪੰਜਾਬ ਨੂੰ ਨਹੀਂ ਬਦਲ ਸਕਦੇ। ਜਿਹੜੇ ਲੋਕ ਪੰਜਾਬ ਨੂੰ 25 ਸਾਲ ਤੱਕ ਲੁੱਟਿਆ, ਅੱਜ ਤੱਕ ਲੁੱਟਦੇ ਰਹੇ, ਇਹ ਜੋਕਾਂ ਸੀ ਜਿਹੜੀਆਂ ਭਗਵੰਤ ਮਾਨ ਨੇ ਲਾਹ ਕੇ ਸੁੱਟ ਦਿੱਤੀਆਂ ਨੇ ਤੇ ਹੋਰ ਮੁੱਖ ਮੰਤਰੀ ਪੰਜਾਬ ਦੇ ਨੇ, ਕਿਸੇ ਨੇ ਵੀ ਅੱਜ ਤੱਕ ਜੁਰਤ ਨਹੀਂ ਕੀਤੀ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia آپ تے پھسے ہی سہی، پر سکھبیر ਸਿੰਘ ਬਾਦਲ ਨੂੰ ਵੀ ਬੁਰਾ ਫਸਾ ਤਾ ਹੈਗਾ ਵਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਫੜੇ ਜਾਣ ਤੋਂ ਬਾਅਦ ਲੋਕਾਂ ਦੇ ਸਾਹਮਣੇ ਹਰ ਚੀਜ਼ ਜਿਹੜੀ ਹੈ ਖੁੱਲ੍ਹ ਕੇ ਆ ਗਈ ਹੈਗੀ ਹੈ, ਹਰ ਚੀਜ਼ ਜਿਹੜੀ ਬੇਨਕਾਬ ਹੋ ਗਈ ਹੈ, ਇਹਨਾਂ ਦੇ ਅਸਲੀ ਚਿਹਰੇ ਲੋਕਾਂ ਦੇ ਸਾਹਮਣੇ ਆ ਗਏ ਹੈਗੇ ਆ। ਹੁਣ ਦੁਬਾਰਾ ਇਹਨਾਂ ਦਾ ਪੰਜਾਬ ਦੇ ਵਿੱਚ ਆਉਣਾ ਜੇਹੜਾ ਵੈ ਉਹ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੋ ਗਿਆ ਵੈ। ਕਿਉਂਕਿ Sukhbir Singh Badal ਇਹ ਕਹਿੰਦਾ ਸੀਗਾ ਕਿ ਬਹੁਤ ਜਲਦ ਮੈਂ ਦੁਬਾਰਾ ਪੰਜਾਬ 'ਚ ਆਪਣੀ ਹਕੂਮਤ ਬਣਾਵਾਂਗਾ, ਪਰ Bikram Singh Majithia ਦੇ ਉੱਤੇ ਜਿਹੜੇ ਐਲੀਗੇਸ਼ਨ ਲੱਗ ਗਏ ਆ, ਜਿਹੜੀਆਂ ਚੀਜ਼ਾਂ ਸਾਹਮਣੇ ਆ ਗਈਆਂ, ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਵਾ ਦੁਬਾਰਾ ਆਉਣਾ ਮੁਸ਼ਕਲ ਹੀ ਨਹੀਂ, ਨਾਮੁਮਕਿਨ ਹੋ ਗਿਆ ਹੈ। Bikram Singh Majithia ਨੇ ਜੇਲ੍ਹ 'ਚ ਬੈਠਿਆਂ ਹੋਇਆਂ Sukhbir Singh Badal ਨੂੰ ਬੁਰੀ ਤਰ੍ਹਾਂ ਮਾਂਜ ਦਿੱਤਾ ਵਾ। ਇਹਨਾਂ ਦੇ ਵੱਡੇ ਬਾਦਲ ਜਿਹੜੇ ਆ, ਉਹ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸੀਗੇ ਕਿ ਆਪਣੇ ਸਾਲੇ ਨੂੰ ਡੱਕ, ਨਹੀਂ ਤੇ ਤੈਨੂੰ ਬੁਰੀ ਤਰ੍ਹਾਂ ਮਾਂਜ ਦੇਗਾ, ਔਰ ਉਹੀ ਹੋਇਆ ਵੈ, ਕਿਉਂਕਿ ਹਰ ਕੋਈ ਜਾਣਦਾ ਹੈ ਕਿ ਪੰਜਾਬ ਦੇ ਵਿੱਚ ਅਗਰ ਤਬਾਹੀ ਹੋਈ ਹੈ, ਨਸ਼ਿਆਂ ਦੇ ਉੱਤੇ ਏਡੀ ਵੱਡੀ ਤਾਦਾਦ 'ਚ ਲੋਕ ਲੱਗੇ ਆ, ਨਸ਼ਾ ਹਰ ਪਾਸੇ ਫੈਲਿਆ ਹੈ, ਤੇ ਸਿਰਫ ਔਰ ਸਿਰਫ ਇਹਨਾਂ ਦੀ ਵਜ੍ਹਾ ਤੋਂ। ਬੱਚਾ ਬੱਚਾ ਇਸ ਗੱਲ ਨੂੰ ਜਾਣਦਾ ਸੀ, ਪਰ ਕੋਈ ਜਿਹੜਾ ਵਾ ਉਹ ਸਾਹਮਣੇ ਨਾ ਕੁਛ ਹੋਣ ਦੀ ਵਜ੍ਹਾ ਤੋਂ ਖਿਲਾਫ ਬੋਲ ਨਹੀਂ ਸੀ ਸਕਦੇ। ਪਰ ਹੁਣ ਜਿਹੜੀ CM Bhagwant ਮਾਨ ਨੇ ਐਕਸ਼ਨ ਕੀਤਾ ਵਾ, ਹਰ ਚੀਜ਼ ਸ਼ੀਸ਼ੇ ਵਾਂਗੂ ਸਾਫ਼ ਹੋ ਗਈ ਹੈਗੀ ਹੈ। ਹਰ ਸਵਾਲ ਦਾ ਹੁਣ ਲੋਕ ਜਵਾਬ ਮੰਗਣ ਡਏ ਹੈਗੇ ਆ, ਜਿਹੜੇ ਇਹਨਾਂ ਤੇ ਐਲੀਗੇਸ਼ਨ ਲੱਗੇ ਹੈਗੇ ਆ। ਬਲਕਿ ਲੋਕ ਤੇ ਵੱਡੇ ਪੱਧਰ ਦੇ ਉੱਤੇ ਇਹ ਕਹਿੰਦੇ ਆ ਕਿ ਇਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਜਾਵੇ, ਕਿਉਂਕਿ ਪੰਜਾਬ ਦੀ ਜਿਸ ਜੇਲ੍ਹ 'ਚ ਵੀ ਇਹ ਰਹਿਣਗੇ, ਉੱਥੇ ਗੈਂਗਸਟਰ ਦਾ ਮਾਹੌਲ ਬਣ ਜਾਏਗਾ। ਜਿਸ ਤਰ੍ਹਾਂ ਇਹਨਾਂ ਨੇ ਨਸ਼ੇ ਨੂੰ ਅਰੂਜ ਦਿੱਤਾ, ਇਸੇ ਤਰ੍ਹਾਂ ਗੈਂਗਸਟਰ جیہڑا وے اوہ وی عروج تے پہنچ جان گے جیلاں دے وچ، اس لئی ایہناں نوں ڈبروگڑھ دی جیل وچ بھیجیا جاوے یا کالے پانیاں دی جیل وچ بھیجیا جاوے۔ لوک اینا ایہناں ਦੇ ورودھ ਦੇ وچ ہیگے آ۔ CM Bhagwant Mann دی جیہڑی لینڈ پولنگ پالیسی ہیگی اے، ਸੁਖਬੀਰ ਸਿੰਘ ਬਾਦਲ اس نوں استعمال کرن ڈئے سیگے لوکاں دی حمایت کرنے واسطے، کیونکہ لوک اس پالیسی دی وجہ توں ورودھ چ سیگے CM Bhagwant Mann دے، کسان خاص طور تے جیہڑے کھیتی نال لوک جڑے آ اوہ نیں۔ پر CM Bhagwant Mann نے اس نوں کینسل کر کے لوکاں نوں دوبارہ اک واری اپنے حق دے وچ کیتا ہے، کیونکہ CM Bhagwant Mann جاندے آ کہ جیہڑا ایہناں بادلاں تے مجیٹھیے دے خلاف ایکشن کیتا ہیگا وا، ਲੋਕ ਇਸ ਤੋਂ بہت خوش ہیگے آ۔ ਬਾਕੀ ویرو، ਤੁਹਾਡਾ کی کہنا سیگا اس ویڈیو بارے؟ کمنٹس کر کے لازمی دسو۔ رکھیو اپنا ڈھیر سارا خیال، ملاں گے اگلی ویڈیو دے نال۔ ਅੱਲਾ ਹਾਫਿਜ਼۔